ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਦਿੜਬਾ ਦੇ ਪਿੰਡ ਖਨਾਲੀ ਕਲਾਂ ਦਾ ਇਹ ਨੌਜਵਾਨ ਹਰਦੀਪ ਸਿੰਘ ਸੈਨਾ ਮੈਡਲ ਪ੍ਰਾਪਤ ਕਰਕੇ ਆਪਣੇ ਪਿੰਡ ਪਹੁੰਚਿਆ, ਜਿੱਥੇ ਪਿੰਡ ਪਹੁੰਚਣ ਤੇ ਪੂਰੇ ਪਿੰਡ ਵਾਸੀਆਂ ਵੱਲੋਂ, ਰਿਟਾਇਰਡ ਜਿਹੜੇ ਫੌਜੀ ਨੇ ਉਹਨਾਂ ਵੱਲੋਂ ਤੇ ਪਰਿਵਾਰ ਵੱਲੋਂ ਜਿਹੜਾ ਹਰਦੀਪ ਸਿੰਘ ਦਾ ਭਰਵਾਂ ਸਵਾਗਤ ਕੀਤਾ ਗਿਆ। ਦੱਸ ਦਈਏ ਕਿ 14 ਸਾਲਾਂ ਤੋਂ ਆਰਮੀ ਦੇ ਵਿੱਚ ਸੇਵਾ ਨਿਭਾ ਰਹੇ ਹਰਦੀਪ ਸਿੰਘ ਨੂੰ ਸੈਨਾ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਪਿਛਲੇ ਦਿਨੀ ਇੱਕ ਹਾਦਸਾਗ੍ਰਸਤ ਜਹਾਜ਼ ਹੋਇਆ ਸੀ ਸੈਨਾ ਦਾ, ਜਿਸ ਦੇ ਵਿੱਚ ਹਰਦੀਪ ਸਿੰਘ ਨੇ ਦੋ ਫੌਜੀਆਂ ਦੀ ਜਾਨ ਬਚਾਈ ਸੀ, ਜਿਸ ਨੂੰ ਲੈ ਕੇ ਹਰਦੀਪ ਸਿੰਘ ਨੂੰ ਸੈਨਾ ਮੈਡਲ ਦੇ ਨਾਲ ਨਿਵਾਜਿਆ ਗਿਆ। ਸੋ ਪਿੰਡ ਪਹੁੰਚਣ ਤੇ ਜਿਹੜੇ ਸੇਵਾ ਮੁਕਤ ਹੋਰ ਫੌਜੀ ਸਨ ਪਿੰਡ ਦੇ, ਉਹਨਾਂ ਵੱਲੋਂ ਹਰਦੀਪ ਸਿੰਘ ਦੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਕੇ, ਢੋਲ ਵਜਾ ਕੇ ਜਿਹੜਾ ਸਵਾਗਤ ਕੀਤਾ ਗਿਆ। ਉੱਥੇ ਹੀ ਪਿਤਾ ਜਿਹੜੇ ਨੇ ਯੋਧ ਸਿੰਘ ਤੇ ਮਾਤਾ ਜਸਵੰਤ ਕੌਰ ਵੱਲੋਂ ਆਪਣੇ ਪੁੱਤ ਦਾ ਮੱਥਾ ਚੁੰਮ ਕੇ ਜਿਹੜੀ ਉਹਨਾਂ ਨੂੰ ਵਧਾਈ ਦਿੱਤੀ ਗਈ ਹੈ ਤੇ ਨਾਲ ਹੀ ਸਵਾਗਤ ਕੀਤਾ ਗਿਆ। ਇਸ ਪਿੰਡ ਦੇ ਵਿੱਚ ਦੱਸ ਦਈਏ ਕਿ ਢੋਲ ਵਜਾ ਕੇ, ਭੰਗੜੇ ਪਾ ਕੇ ਹਰਦੀਪ ਸਿੰਘ ਦਾ ਸਵਾਗਤ ਕੀਤਾ ਗਿਆ ਹੈ। ਜਿਪਸੀ ਤੇ ਬਿਠਾ ਕੇ ਜਿਹੜਾ ਹੈ ਪੂਰੇ ਪਿੰਡ ਦੇ ਜਿਹੜਾ ਇੱਕ ਚੱਕਰ ਵੀ ਲਗਾਇਆ ਗਿਆ। ਲੋਕਾਂ ਨੇ ਵਧਾਈ ਦਿੱਤੀ ਹਰਦੀਪ ਸਿੰਘ ਨੂੰ ਸੈਨਾ ਮੈਡਲ ਮਿਲਣ ਤੇ। ਉੱਥੇ ਹੀ ਪਿੰਡ ਵਾਸੀਆਂ ਦੇ ਵੀ ਕਹਿਣਾ ਹੈ ਕਿ ਹਰਦੀਪ ਸਿੰਘ ਸਾਡੇ ਪਿੰਡ ਦਾ ਹੀਰੋ ਹੈ। ਉੱਥੇ ਹਰਦੀਪ ਸਿੰਘ ਨੇ ਵੀ ਗੱਲ ਕਹੀ ਕਿ ਇਸ ਪਿੰਡ ਦੇ ਵਿੱਚ ਤਕਰੀਬਨ 80 ਫੌਜੀ ਨੇ ਜਿਹੜੇ ਕਿ ਦੇਸ਼ ਦੀ ਸੇਵਾ ਕਰ ਰਹੇ ਨੇ। ਸੋ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਨੌਜਵਾਨਾਂ ਨੂੰ ਵੀ ਉਹ ਪ੍ਰੇਰਿਤ ਕਰਦੇ ਨੇ ਕਿ ਨਸ਼ਿਆਂ ਦੇ ਕੋਹੜ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇ ਕੇ ਆਪਣੇ ਦੇਸ਼ ਦੀ ਸੇਵਾ ਵੱਲ ਜਿਹੜਾ ਹੈ ਧਿਆਨ ਦਿੱਤਾ ਜਾਵੇ, ਆਰਮੀ ਦੇ ਵਿੱਚ ਭਰਤੀ ਹੋਇਆ ਜਾਵੇ, ਸੋ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਚੰਗੇ ਸਮਾਜ ਨੂੰ ਜਿਹੜੀ ਹੈ ਚੰਗਾ ਸਮਾਜ ਸਿਰਜਿਆ ਜਾਵੇ। ਉੱਥੇ ਨਾਲ ਹੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਹਰਦੀਪ ਸਿੰਘ ਨੂੰ ਵਧਾਈ ਦਿੱਤੀ ਹੈ। ਉਹਨਾਂ ਕਿਹਾ ਕਿ ਮੇਰੇ ਹਲਕੇ ਦਾ ਨੌਜਵਾਨ ਹੈ ਜਿਸ ਨੇ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ, ਸਾਡਾ ਮਾਣ ਵਧਾਇਆ ਹੈ। ਉੱਥੇ ਪਿੰਡ ਦੇ ਜਿਹੜੇ ਰਿਸ਼ਤੇਦਾਰ, ਉਹਨਾਂ ਦੇ ਸਾਕ ਸੰਬੰਧੀ ਨੇ, ਉਹਨਾਂ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਹਰਦੀਪ ਸਿੰਘ ਸਾਡੇ ਪਿੰਡ ਦਾ ਹੀਰੋ ਹੈ, ਸਾਡੇ ਪਿੰਡ ਦਾ ਇੱਕ ਨਾਇਕ ਹੈ। ਸੋ ਹਰਦੀਪ ਸਿੰਘ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਨੌਜਵਾਨਾਂ ਨੂੰ ਇੱਕ ਸੇਧ ਦਿੱਤੀ ਜਾਂਦੀ ਹੈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇ ਕੇ ਆਪਣੇ ਦੇਸ਼ ਦੀ ਸੇਵਾ ਦੇ ਵਿੱਚ ਹਿੱਸਾ ਪਾਈਏ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਹਰਦੀਪ ਸਿੰਘ।
ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਪਹੁੰਚੇ ਹੋ, ਪ੍ਰਾਪਤੀ ਹਾਸਲ ਕਰਕੇ ਕਿਹੋ ਜਿਹਾ ਮਾਣ ਸਨਮਾਨ ਮਿਲਿਆ, ਕਿੰਨਾ ਕੁ ਸਵਾਗਤ ਵੱਡਾ ਕੀਤਾ ਗਿਆ?
ਬਹੁਤ ਵਧੀਆ ਲੱਗਿਆ ਜੀ ਪਿੰਡ ਵਿੱਚ ਪਹੁੰਚ ਕੇ ਜੀ। ਸਾਰਿਆਂ ਦਾ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਵੀ ਪਹੁੰਚਿਆ ਇੱਥੇ। ਹਾਂਜੀ, ਬਹੁਤ ਖੁਸ਼ੀ ਹੋਈ।
ਕਿੰਨਾ ਸਮਾਂ ਹੋ ਗਿਆ ਵੀਰ ਜੀ ਤੁਹਾਨੂੰ ਜੌਬ ਤੇ ਗਿਆ?
ਮੈਨੂੰ 14 ਸਾਲ ਹੋ ਗਏ। ਹਾਂਜੀ,
ਤੇ ਜੇ ਉੱਥੇ ਜੌਬ ਜਦੋਂ ਤੁਸੀਂ ਕੀਤੀ ਤਾਂ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਬਲਬਲੇ ਵੀ ਉੱਠਦੇ ਸੀਗੇ ਕਿ ਪਿੰਡ ਦੀ ਯਾਦ ਵੀ ਆਉਂਦੀ ਸੀ ਤੁਹਾਨੂੰ?
ਇਹ ਤਾਂ ਹੁੰਦੀ ਹੈ ਜੀ, ਪਿੰਡ ਦਾ ਮਿਸ ਕਰਦੀ ਹੈ ਹਰੇਕ ਬੰਦਾ ਜੀ।
ਹਾਂ, ਤੇ ਫਿਰ ਉੱਥੇ ਜਾ ਕੇ ਤੁਸੀਂ ਕੀ ਉਪਲਬਧੀ ਇਹੋ ਜਿਹੀ ਹਾਸਲ ਕੀਤੀ ਕਿ ਜਿਹੜਾ ਹੈਗਾ ਸਰਕਾਰ ਨੂੰ ਜਾਂ ਤੁਹਾਡੇ ਮਹਿਕਮੇ ਨੂੰ ਤੁਹਾਨੂੰ ਮੈਡਲ ਦੇਣਾ ਪਿਆ?
ਹਾਂਜੀ, ਉਹ ਆਪਣੇ ਹੈਲੀ ਕ੍ਰੈਸ਼ ਹੋ ਗਿਆ ਸੀਗਾ ਜੀ ਤੇ ਉਹਦੇ ਵਿੱਚ ਪਾਇਲਟ ਕੱਢੇ ਸੀਗੇ ਜੀ ਆਪਾਂ ਨੇ ਜੀ।
ਜੀ, ਦੋ ਪੈਲਟ ਉਹਨਾਂ ਦੀ ਜਾਨ ਬਚਾਈ ਤੁਸੀਂ, ਇਸ ਚੀਜ਼ ਦਾ ਮਾਣ ਤੁਹਾਨੂੰ ਤੇ ਤੁਹਾਡੇ ਪਿੰਡ ਨੂੰ ਵੀ ਮਾਣ ਹੈ ਜੀ।
ਦੋ ਪਾਇਲਟ ਸੀਗੇ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਰਿਆਂ ਨੂੰ ਜੀ।
ਅੱਜ ਫਿਰ ਬੜਾ ਤੁਹਾਡੇ ਤੇ ਜਿਹੜਾ ਪ੍ਰਾਊਡ ਫੀਲ ਕਰ ਰਹੇ ਨੇ ਤੁਹਾਡੇ ਪਿੰਡ ਦੇ ਲੋਕ, ਕਿੰਨਾ ਕੁ ਤੁਹਾਨੂੰ ਮਨ ਦੇ ਵਿੱਚ ਕੀ ਲੱਗ ਰਿਹਾ ਵੀ ਬਹੁਤ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੁੰਦੀ ਹੈ ਜੀ, ਇਹੋ ਜਿਹਾ ਮੌਕਾ ਕਦੇ ਕਦੇ ਮਿਲਦਾ ਜ਼ਿੰਦਗੀ ਦੇ ਵਿੱਚ ਜੀ, ਤੇ ਬਹੁਤ ਵਧੀਆ, ਸਾਰਿਆਂ ਦਾ ਧੰਨਵਾਦ ਕਰਦੇ ਆਪਾਂ ਦਿਲੋਂ ਜੀ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ 'ਤੇ ਇਹ ਵੀ ਨਸ਼ੇ ਪੱਤੇ ਤੋਂ ਦੂਰ ਰਹੋ ਤੇ ਵਧੀਆ ਪ੍ਰੈਕਟਿਸ ਕਰੋ ਆਪਦੀ, ਹੈ ਨਾ, ਸਿਹਤ ਵੱਲ ਧਿਆਨ ਦਿਓ ਤੇ ਚੰਗੇ ਕੰਮ ਕਰੋ ਵਧੀਆ, ਹੈ ਨਾ, ਖੇਡ ਵੱਲ ਜਾਓ ਜ਼ਿਆਦਾਤਰ, ਤੇ ਇੱਦਾਂ ਹੀ ਕਹਿਣਾ ਚਾਹੁੰਦੇ ਹਾਂ।
ਤੁਹਾਡੇ ਪਿੰਡ ਦੇ ਹੋਰ ਵੀ ਨੌਜਵਾਨ ਬਹੁਤ ਸਾਰੇ ਕਹਿੰਦੇ ਫੌਜ ਦੇ ਵਿੱਚ, ਆਰਮੀ ਦੇ ਵਿੱਚ ਵੱਖੋ ਵੱਖ ਮਹਿਕਮਿਆਂ 'ਚ ਕੰਮ ਕਰ ਰਹੇ ਨੇ।
ਹਾਂਜੀ, ਸਾਡਾ ਪਿੰਡ 80, ਮਤਲਬ 80 ਤੋਂ ਉੱਪਰ ਹੀ ਨੇ ਸਾਡੇ ਫੌਜ ਦੇ ਵਿੱਚ ਜੀ। ਬਹੁਤ ਵਧੀਆ, ਸਾਰੇ ਡਿਊਟੀ ਨਿਭਾ ਰਹੇ ਨੇ ਜੀ।
ਫਿਰ ਹੁਣ ਕਿੰਨਾ ਸਮਾਂ ਤੁਸੀਂ ਆਪਣੇ ਪਿੰਡ ਦੇ ਵਿੱਚ ਜਿਹੜਾ ਹੈਗਾ ਬਜ਼ੁਰਗਾਂ ਨਾਲ, ਬੱਚਿਆਂ ਨਾਲ ਟਾਈਮ ਸਪੈਂਡ ਕਰੋਗੇ?
ਇਹ 10 ਕੁ ਦਿਨ ਦੀ ਛੁੱਟੀ ਬਸ ਮਿਲੀ ਹੈ ਜੀ, ਬਸ ਇੱਦਾਂ ਹੀ ਹੈ।
ਹਾਂਜੀ, ਤੁਹਾਡੇ ਪਤੀ ਜਿਹੜੇ ਹੈਗੇ ਨੇ ਬਹੁਤ ਇੱਕ ਵੱਡਾ ਮੈਡਲ, ਵਿਸ਼ਿਸ਼ਟ ਮੈਡਲ ਜਿੱਤ ਕੇ ਲੈ ਕੇ ਆਏ ਨੇ, ਹਾਸਲ ਕੀਤਾ ਉਹਨਾਂ ਨੇ।
ਗਗਨਪ੍ਰੀਤ ਕੌਰ ਜੀ।
ਅੱਜ ਕਿਹੋ ਜਿਹਾ ਸਵਾਗਤ ਪਿੰਡ ਦੇ ਵਿੱਚ ਹੋਇਆ,
ਬਹੁਤ ਵਧੀਆ ਜੀ, ਤੇ ਜਦੋਂ ਦੇ ਚੱਲੇ ਅਸੀਂ ਸਾਨੂੰ ਕਾਲ ਆ ਰਹੇ ਨੇ, ਸਾਡਾ ਬਹੁਤ ਵਧੀਆ ਸਵਾਗਤ ਕਰਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਦਾ ਤੇ ਸਾਰੇ ਇਹਨਾਂ ਦੇ ਫਰੈਂਡਾਂ ਦਾ। ਸਾਨੂੰ ਬਹੁਤ ਵਧੀਆ ਜੀ।
ਕਿਹੋ ਜਿਹਾ ਮਾਹੌਲ ਬਣਿਆ ਹੋਇਆ ਪਿੰਡ ਦੇ ਵਿੱਚ, ਪ੍ਰਾਊਡ ਫੀਲ ਹੁੰਦਾ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ।
ਬੱਚੇ ਨੂੰ ਵੀ ਤੁਸੀਂ ਦੱਸਿਆ ਹੋਣਾ ਕਿ ਬੱਚੇ ਨਾਲ ਕੋਈ ਗੱਲ ਕੀਤੀ ਤੁਸੀਂ ਕਿ ਵੀ ਇੰਨਾ ਵੱਡਾ ਮੈਡਲ ਮਿਲਿਆ ਹੈਗਾ, ਕੋਈ ਬੱਚੇ ਨੂੰ ਦੱਸਿਆ ਹੋਣਾ, ਬੱਚੇ ਨੂੰ ਖੁਸ਼ੀ ਮਹਿਸੂਸ ਕੀਤੀ?
ਹਾਂਜੀ, ਇਹ ਬਹੁਤ ਖੁਸ਼ ਹੈ ਜੀ, ਪਾਪਾ ਪਾਪਾ ਹੀ ਕਰੀ ਜਾ ਰਹੀ ਉਦੋਂ ਦੀ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਗਿਆਨ ਸਿੰਘ ਹੈ ਜੀ। ਮੈਂ ਵੀ ਐਕਸਮੈਨ ਆ। ਮੈਂ ਹੌਲਦਾਰ ਰਿਟਾਇਰ ਹੋਇਆ ਸੀ 2008 ਦੇ ਵਿੱਚ।
ਜੀ।
ਅਤੇ ਇਹ ਸਾਡਾ ਜਿਹੜਾ ਪਰਿਵਾਰ ਹੈ, ਅਸੀਂ ਚਾਰ ਭਰਾ, ਚਾਰਾਂ ਦਾ ਇੱਕ ਇੱਕ ਬੇਟਾ ਹੈ, ਉਹ ਵੀ ਚਾਰੇ ਆਰਮੀ 'ਚ ਨੇ। ਮੈਂ ਆਰਮੀ 'ਚੋਂ ਰਿਟਾਇਰ ਹੋ ਕੇ ਮੈਂ ਪੰਜਾਬ ਪੁਲਿਸ ਜੁਆਇਨ ਕਰ ਲਈ ਸੀ 2010 ਦੇ ਵਿੱਚ। ਅਤੇ ਇਹ ਜਿਹੜਾ ਇਹਨੂੰ ਸੈਨਾ ਮੈਡਲ ਮਿਲਿਆ ਬੱਚੇ ਨੂੰ, ਇਹ ਬਹੁਤ ਵਧੀਆ ਪ੍ਰਾਪਤੀ ਹੈ। ਇਹ ਤੋਂ ਇੱਕ ਪ੍ਰੇਰਨਾ ਸਾਡੇ ਪਿੰਡ ਦੇ ਵਿੱਚ, ਇੱਥੇ ਖਨਾਲ ਦੇ ਵਿੱਚ ਬਹੁਤ ਆਰਮੀ 'ਚ ਬੰਦੇ ਹੈਗੇ ਨੇ, ਇਹਨਾਂ ਨੂੰ ਕੁਛ ਸਿੱਖਣ ਨੂੰ ਮਿਲੂਗਾ ਇਹਦੇ ਤੋਂ ਵੀ ਵੱਧ ਤੋਂ ਵੱਧ ਦੇਸ਼ ਵਾਸਤੇ ਕੁਰਬਾਨੀ ਦੇਣ ਲਈ ਤਿਆਰ ਰਹਿਣਗੇ ਬੱਚੇ। ਪ੍ਰੇਰਨਾ ਸਰੋਤ ਹੈ ਜੀ ਕਿ ਅੱਗੇ ਵਾਸਤੇ ਹਰੇਕ ਜਿਹੜਾ ਆਰਮੀ ਦੇ ਵਿੱਚ ਸਾਡੇ ਪਿੰਡ ਦਾ ਜਾਂ ਦੂਸਰੇ ਵੀ ਕੋਈ ਬੱਚੇ ਨੇ, ਇਹ ਵੀ ਕੁਛ ਸਿੱਖਣਗੇ ਵੀ ਆਪਣੀ ਦੇਸ਼ ਵਾਸਤੇ ਜਾਨ ਕੁਰਬਾਨ ਕਰਨ ਵਾਸਤੇ ਤਿਆਰ ਰਹਿਣ ਦਾ ਇੱਕ ਜਜ਼ਬਾ ਜਿਹੜਾ ਉਹਨਾਂ ਦੇ ਵਿੱਚ ਪ੍ਰਾਪਤ ਹੋਊਗਾ।
ਅੱਜ ਦੇ ਇਸ ਪ੍ਰੋਗਰਾਮ ਨੂੰ ਕਿਵੇਂ ਦੇਖਦੇ ਹੋ? ਬੜਾ ਮਾਣ ਸਤਿਕਾਰ ਮਿਲਿਆ, ਇੱਕ ਬੜੇ ਜਿਹੜਾ ਹੈਗਾ ਆਪਾਂ ਉਤਸ਼ਾਹ ਦੇ ਨਾਲ ਕਹਿ ਸਕਦੇ ਹਾਂ ਕਿ ਪਿੰਡ ਦੇ ਵਿੱਚ ਸਵਾਗਤ ਕੀਤਾ ਗਿਆ।
ਹਾਂਜੀ, ਇਹ ਬਹੁਤ ਵੱਡਾ ਇੱਕ ਮਾਣ ਹੈ। ਇਸ ਮਾਣ ਦੇ ਨਾਲ ਜਿਹੜਾ ਦੂਸਰੇ ਵਿਅਕਤੀਆਂ ਨੂੰ, ਬੱਚਿਆਂ ਨੂੰ ਜਾਂ ਜਿਹੜੇ ਫੌਜੀ ਨੇ ਉਹਨਾਂ ਨੂੰ ਇੱਕ ਇਹ ਪ੍ਰੇਰਨਾ ਸਰੋਤ ਹੈ ਵੀ ਇੰਨਾ ਸਨਮਾਨ ਮਿਲਦਾ ਜੇ ਆਪਾਂ ਕੋਈ ਵਧੀਆ ਕੰਮ ਕਰਾਂਗੇ, ਦੇਸ਼ ਵਾਸਤੇ ਕਰਾਂਗੇ, ਜਾਂ ਕੋਈ ਵੀ ਖਿਡਾਰੀ ਹੋਣਗੇ ਉਹਨਾਂ ਨੂੰ ਸਨਮਾਨ ਮਿਲਦਾ, ਇੱਕ ਇੱਜ਼ਤ ਮਿਲਦੀ ਹੈ, ਇੱਕ ਸਿੱਖਣ ਨੂੰ ਮਿਲਦਾ ਇੱਕ ਇਹ।
ਕੀ ਨਾਮ ਹੈ ਵੀਰ ਜੀ?
ਨਾਮ ਮੇਰਾ ਪਰਮਜੀਤ ਸਿੰਘ ਹੈ ਜੀ, ਐਕਸ ਆਰਮੀ ਗਰੁੱਪ ਖਨਾਲ ਕਲਾਂ, ਉਹਨਾਂ ਦੇ ਪ੍ਰਧਾਨ ਜੀ।
ਹਾਂਜੀ।
ਤੇ ਅੱਜ ਸਾਡੇ ਪਿੰਡ ਦੇ ਨਾਇਕ ਹਰਦੀਪ ਸਿੰਘ ਸੈਨਾ ਮੈਡਲ ਪ੍ਰਾਪਤ ਕਰਕੇ ਪਿੰਡ ਦੇ ਵਿੱਚ ਆਏ ਨੇਗੇ। ਸਾਰੇ ਪਿੰਡ ਨੇ ਉਹਨਾਂ ਦਾ ਬਹੁਤ ਸਹਿਯੋਗ ਕਰਿਆ ਜੀ। ਸਹਿਯੋਗ ਕਰਨ ਵਾਸਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚੇ ਉਹਨਾਂ ਦੇ ਸਵਾਗਤ ਵਾਸਤੇ ਅਤੇ ਸਾਰਿਆਂ ਨੂੰ ਉਹਨਾਂ ਦੇ ਘਰ ਤੱਕ ਲੈ ਕੇ ਆਂਗੇ ਬਾਜੇ ਢੋਲ ਵਜਾ ਕੇ ਜੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਪਿੰਡ ਵਾਸੀਆਂ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਸਾਰਾ ਪਿੰਡ ਇੱਕ ਹੋ ਕੇ ਸਾਰੇ ਪਹੁੰਚੇ ਸੀਗੇ, ਸਾਰਿਆਂ ਨਾਲ ਲੈ ਕੇ ਇਕੱਠੇ ਹੋ ਕੇ ਉਹਨਾਂ ਦੇ ਘਰ ਤੱਕ ਗਏ ਨੇਗੇ।
ਕਿੱਥੇ ਡਿਊਟੀ ਸੀ ਵੀਰ ਜੀ ਦੀ?
ਡਿਊਟੀ ਉਹਨਾਂ ਦੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸੀਗੀ ਅਤੇ ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ ਸੀਗਾ, ਉਸ ਦੇ ਦੌਰਾਨ ਉਹਨਾਂ ਨੇ ਦੋ ਅਫਸਰਾਂ ਦੀ ਜਾਨ ਬਚਾਈ ਸੀਗੀ। ਉਸ ਦੇ ਚੱਕਰ ਉਹਨਾਂ ਨੂੰ ਵੀਰਤਾ ਸਨਮਾਨ ਮਿਲਿਆ ਗਾ ਸੈਨਾ ਮੈਡਲ।
ਕਿਸ ਤਰ੍ਹਾਂ ਦੇਖਦੇ ਹੋ ਇਸ ਸਨਮਾਨ ਨੂੰ, ਕਿਵੇਂ ਦੇਖਦੇ ਹੋ, ਕਿੱਡੀ ਕੁ ਉਪਲਬਧੀ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ?
ਇਹ ਸਨਮਾਨ ਬਹੁਤ ਵੱਡਾ ਜੀ। ਸਾਡੇ ਪਿੰਡ ਦੇ ਵਿੱਚ ਘੱਟੋ ਘੱਟ 80-90 ਫੌਜੀ ਨੇਗੇ ਅਤੇ ਜਿਹੜਾ ਇਹ ਸੈਨਾ ਮੈਡਲ ਮਿਲਿਆ ਗਾ ਸਾਡੇ ਪਿੰਡ ਦੇ ਵਿੱਚ ਲਗਭਗ ਪਹਿਲੀ ਪ੍ਰਾਪਤੀ ਹੈ ਜੀ। ਇਹ ਪਹਿਲਾ ਮੈਡਲ ਮਿਲਿਆ ਉਹਨਾਂ ਨੂੰ ਸੈਨਾ ਮੈਡਲ।
ਜਸਵੰਤ ਹੈ ਜੀ।
ਅੱਜ ਸੰਬੰਧੀ ਤੁਹਾਡੇ ਬੇਟੇ ਨੂੰ ਅੱਜ ਜਿਹੜਾ ਹੈਗਾ ਮੈਡਲ ਮਿਲਿਆ ਹੈਗਾ, ਉਸ ਕਰਕੇ ਤੋਂ ਸਵਾਗਤ ਕੀਤਾ ਗਿਆ, ਕਿਵੇਂ ਦੇਖਦੇ ਹੋ?
ਹਾਂ, ਧੰਨਵਾਦ। ਅਸੀਂ ਵਧੀਆ ਦੇਖ ਰਹੇ ਹਾਂਗੇ, ਵਧੀਆ ਚੱਲ ਰਿਹਾ ਪ੍ਰੋਗਰਾਮ, ਵਧੀਆ ਕਰਿਆ ਸਾਡੇ ਪਿੰਡ ਨੇ। ਹਾਂ, ਸਾਰੇ ਪਿੰਡ ਦਾ ਧੰਨਵਾਦ।
ਸਾਰੇ ਪਿੰਡ ਦਾ ਧੰਨਵਾਦ ਕਰਦੇ ਹਾਂ। ਤੁਹਾਨੂੰ ਮਾਣ ਹੈ ਤੁਹਾਡੇ ਪੁੱਤ ਤੇ?
ਹਾਂ, ਸਾਨੂੰ ਮਾਣ ਹੈ ਵੀ ਤਰੱਕੀ ਕਰੀਏ, ਮਾਣ ਹੈ ਸਾਨੂੰ।
ਸਾਨੂੰ ਆਪਣੇ ਬੇਟੇ ਤੇ। ਤੁਹਾਡੇ ਹਲਕੇ ਦੇ ਪਿੰਡ ਖਨਾਲ ਦੇ ਇੱਕ ਫੌਜੀ ਨੂੰ ਜਿਹੜਾ ਹੈਗਾ ਜੀ ਸੈਨਾ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ, ਉਹਨਾਂ ਦਾ ਅੱਜ ਪਿੰਡ ਦੇ ਵਿੱਚ ਵੱਡਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ।
ਸਰਦਾਰ ਹਰਦੀਪ ਸਿੰਘ ਜੀ, ਜਿਹੜੇ ਕਿ ਭਾਰਤੀ ਸੈਨਾ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਨੇਗੇ, ਆਪਣੀ ਨੌਕਰੀ ਕਰ ਰਹੇ ਨੇ, ਉਹਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਾ, ਬਹੁਤ ਹੀ ਸ਼ਾਨਦਾਰ ਸੇਵਾਵਾਂ ਨਿਭਾਈਆਂ ਨੇਗੀਆਂ। ਉਹਨਾਂ ਨੂੰ ਸੈਨਾ ਵਿਸ਼ਿਸ਼ਟ ਮੈਡਲ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ, ਬਹੁਤ ਮਾਣ ਵਾਲੀ ਗੱਲ ਆ। ਮੈਂ ਇੱਥੋਂ ਪਤਾ ਲੱਗਦਾ ਗਾ ਕਿ ਸਾਡੇ ਇਲਾਕੇ ਦੇ ਬੱਚੇ ਨੇ ਜਾਂ ਪੰਜਾਬ ਦੇ ਬੱਚੇ ਨੇਗੇ, ਉਹ ਸੈਂਟਰ ਦੇ ਵਿੱਚ ਕੇਂਦਰੀ ਸਰਵਿਸ ਦੇ ਅੰਦਰ ਜਾਂ ਮਿਲਟਰੀ ਦੇ ਅੰਦਰ, ਫੌਜ ਦੇ ਅੰਦਰ ਕਿਸ ਤਰ੍ਹਾਂ ਦੀ ਆਪਣੀ ਭੂਮਿਕਾ ਨਿਭਾਉਂਦੇ ਨੇਗੇ। ਸੋ ਮੈਂ ਸਮਝਦਾ ਪੰਜਾਬ ਨੇ ਹਮੇਸ਼ਾ ਹੀ ਮੋਹਰੀ ਰੋਲ ਅਦਾ ਕੀਤਾ। ਜਦੋਂ ਵੀ ਕਿਤੇ ਸਰਹੱਦ ਦੇ ਉੱਤੇ ਲੋੜ ਪਈ ਆ, ਪੰਜਾਬ ਦੇ ਨੌਜਵਾਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤਿਆਂ ਜਿਹੜੀ ਹੈਗੀ ਆ ਉਹ ਸਟੇਟ ਦੀ ਜਾਂ ਸਾਡੇ ਸੈਂਟਰ ਦੀ ਜਾਂ ਸਾਡੇ ਦੇਸ਼ ਦੀ ਜਿਹੜੀ ਆ ਉਹ ਰੱਖਿਆ।